ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਦਾ ਜਿਹੜਾ ਘਨੌਰ ਪੁਲ ਉਹਦੇ ਤੇ ਖੜਾ। ਮੇਰੇ ਪਿੱਛੇ ਤੁਹਾਨੂੰ ਜਿਹੜੀ ਲਗਭਗ ਛੇ ਫਰਵਰੀ ਨੂੰ ਮੋਦੀ ਸਰਕਾਰ ਨੇ ਸਾਨੂੰ ਦਿੱਲੀ ਜਾਣ ਤੋਂ ਰੋਕਣ ਵਾਸਤੇ ਜਿਹੜੀ ਕੰਧ ਕੱਢੀ ਆ, ਉਹ ਦਿਖ ਰਹੀ ਹੋਊਗੀ। ਅਸੀਂ ਚਾਹਾਂਗੇ ਅੱਜ ਜਿਹੜੀ ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਆ, ਉਸ ਗੱਲਬਾਤ ਦੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦੀ ਕਰਜ਼ ਮਾਫੀ, ਫਸਲੀ ਬੀਮਾ ਯੋਜਨਾ, ਲਖੀਮਪੁਰ ਖੀਰੀ ਦਾ ਇਨਸਾਫ, ਜਿੰਨੇ ਦੇਸ਼ ਭਰ ਵਿੱਚ ਕੇਸ ਪਾਏ ਗਏ ਵਾਪਸ ਕਰਨਾ, ਇਸ ਕਿਸਮ ਦੀਆਂ ਬਾਰਾਂ ਮੰਗਾਂ, ਉਹਦਾ ਠੋਸ ਹੱਲ ਨਿਕਲਣਾ ਚਾਹੀਦਾ। ਬਿਲਕੁਲ ਅਸੀਂ ਪੋਜ਼ਿਟਿਵ ਦਿਮਾਗ ਨਾਲ ਇਸ ਜਿਹੜੀ ਹੋਣ ਵਾਲੀ ਕੇਂਦਰ ਨਾਲ ਗੱਲਬਾਤ ਆ, ਲਗਭਗ ਇਹ ਸੱਤਵਾਂ ਦੌਰ ਆ, ਉਹਦੇ ਵਿੱਚ ਜਾਵਾਂਗੇ। ਔਰ ਅੱਜ ਦੋਵਾਂ ਫੋਰਮਾਂ ਦਾ ਲਗਭਗ ਅਠਾਈ ਆਗੂ, ਅਠਾਈ ਜਥੇਬੰਦੀਆਂ ਦੇ ਆਗੂ ਜਿਹੜੇ ਸ਼ਾਮਲ ਹੋਣਗੇ। ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੀ ਅਗਵਾਈ 'ਚ ਇਹ ਜਿਹੜੀ ਆ ਮੀਟਿੰਗ ਅੱਜ ਕੇਂਦਰ ਸਰਕਾਰ ਨਾਲ ਗਿਆਰਾਂ ਵਜੇ ਚੰਡੀਗੜ੍ਹ 'ਚ ਹੋਣੀ ਹੈਗੀ। ਅਸੀਂ ਲਗਭਗ ਅੱਠ, ਸਾਢੇ ਅੱਠ ਪਹੁੰਚਾਂਗੇ ਤਾਂ ਜੋ ਪਹਿਲੋਂ ਆਪਣੀ ਰਣਨੀਤੀ ਤੈਅ ਕਰ ਸਕੀਏ। ਇਹਦੇ ਨਾਲ ਦੀ ਨਾਲ ਜਿੱਥੇ ਮੈਂ ਖੜਾ ਵਾਂ, ਅੱਜ ਸਫਾਈ ਮੁਹਿੰਮ ਹੈ, ਲਗਭਗ ਚਾਰ ਸੌ ਦਿਨ ਕੱਲ ਇਸ ਮੋਰਚੇ ਦਾ ਪੂਰਾ ਹੋ ਜਾਣਾ। ਅੰਦੋਲਨ ਕਰਨਾ, ਸੜਕਾਂ ਤੇ ਬਹਿਣਾ ਕੋਈ ਅਣਖ ਦਾ ਸਵਾਲ ਨਹੀਂ। ਜਿਨ੍ਹਾਂ ਨੂੰ ਲੱਗਦਾ ਵੀ ਕਿਤੇ ਵਿਹਲੇ ਆ ਕਿਸਾਨ, ਉਹ ਜ਼ਰੂਰ ਸੜਕਾਂ ਤੇ ਸਾਡੇ ਨਾਲ ਦਸ ਦਿਨ ਕੇ ਬਹਿ ਕੇ ਵੇਖ ਲੈਣ ਵੀ ਕਿੰਨਾ ਕਿਆ। ਔਰ ਜਿਵੇਂ ਕਾਰਪੋਰੇਟ ਦੀਆਂ ਨੀਤੀਆਂ ਸਾਡੇ ਮੁਲਕ ਵਿੱਚ ਲਾਗੂ ਹੋ ਰਹੀਆਂ, ਜਿਵੇਂ ਕਨਸੋਹਾਂ ਨੇ ਅਮਰੀਕਾ ਨਾਲ ਜਿਹੜਾ ਸਮਝੌਤਾ ਆਉਣ ਵਾਲੇ ਸਮੇਂ 'ਚ ਹੋਣਾ, ਉਹਨੇ ਭਾਰਤ ਦੀ ਖੇਤੀ ਮੰਡੀ ਨੂੰ ਉਜਾੜ ਦੇਣਾ ਵਾ। ਇੱਕੀ ਨੂੰ ਅਸੀਂ ਲਗਭਗ ਚਾਹੇ ਪੰਜਾਬ ਦੇ ਦੋ ਐਮਐਲਏ, ਦੋ ਆਪਣਾ ਹਰਿਆਣੇ ਦੇ, ਜਿਹੜੀਆਂ ਲੋਕਲ ਸੜਕਾਂ ਟੁੱਟ ਚੁੱਕੀਆਂ ਨੇ ਉਹਨੂੰ ਬਣਾਉਣ ਵਾਸਤੇ ਵੱਡੇ ਇਕੱਠ ਲੈ ਕੇ ਉਹਨਾਂ ਦੇ ਘਰਾਂ ਮੂਹਰੇ ਜਾਵਾਂਗੇ। ਆਸ ਕਰਾਂਗੇ ਵੀ ਲੋਕਲ ਸੜਕਾਂ ਬਣਨ। ਅਸੀਂ ਤੇ ਕਹਿੰਦੇ ਮਸਲੇ ਦਾ ਹੱਲ ਹੋਵੇ ਤੇ ਆਹ ਜਿਹੜਾ ਵਾ ਬਾਰਡਰ ਇਹ ਖੁੱਲੇ, ਜਿਹੜੇ ਇੱਥੋਂ ਦੇ ਵਪਾਰੀ ਆ, ਟਰਾਂਸਪੋਰਟਰ ਆ ਤੇ ਸਥਾਨੀय ਲੋਕ ਆ, ਉੱਤਰ ਭਾਰਤ ਦੀ ਜਿਹੜੀ ਨੁਕਸਾਨ ਕਰ ਹੋ ਰਿਹਾ, ਇਹਦੇ ਨਾਲ ਸਰਕਾਰ ਦੀ ਇੱਕ ਨੀਤੀਗਤ ਢੰਗ ਨਾਲ ਉਹ ਉਹ ਜਿਹੜਾ ਵਾ ਖਤਮ ਹੋਵੇ। ਔਰ ਤੇਈ ਮਾਰਚ ਨੂੰ ਜਿਹੜੇ ਸਾਡੇ ਕੌਮੀ ਸ਼ਹੀਦੀ ਆ, ਸ਼ਹੀਦ ਨੇ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ। ਵੱਧ ਤੋਂ ਵੱਧ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਆ ਇਹਨਾਂ ਮੋਰਚਿਆਂ ਵਿੱਚ ਪਹੁੰਚਿਆ ਜਾਵੇ। ਧੰਨਵਾਦ।